ਅਠਾਰਾਂ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਡੱਲੇਵਾਲ ਦੀ ਲਗਾਤਾਰ ਵਿਗੜ ਰਹੀ ਹੈ ਸਿਹਤ। ਅੱਜ ਖਨੌਰੀ ਬਾਰਡਰ ਤੇ ਜੁਟਣਗੇ ਐਸਕੇਐਮ ਦੇ ਵੱਡੇ ਲੀਡਰ। ਪੰਜਾਬ ਭਰ ਦੇ ਵਿੱਚ ਸਰਕਾਰ ਦੇ ਸਾੜੇ ਜਾਣਗੇ ਪੁਤਲੇ। ਹਰਿਆਣਾ ਦੇ ਬੀਜੇਪੀ ਸਾਂਸਦ ਰਾਮਚੰਦਰ ਜਾਂਗੜਾ ਦਾ ਕਿਸਾਨਾਂ ਤੇ ਵਿਵਾਦਿਤ ਬਿਆਨ। ਕਿਹਾ, ਅੰਦੋਲਨ ਦੇ ਦੌਰਾਨ ਸਿੰਘੂ ਤੇ ਟਿੱਕਰੀ ਬਾਰਡਰ ਤੋਂ ਲਾਪਤਾ ਹੋਈਆਂ ਸੀ ਸੱਤ ਸੌ ਲੜਕੀਆਂ। ਤਾਂ ਕਿਸਾਨ ਜਥੇਬੰਦੀਆਂ ਦਾ ਸਵਾਲ, ਬੀਜੇਪੀ ਸਰਕਾਰ ਨੇ ਕਿਉਂ ਨਹੀਂ ਕੀਤੀ ਐਫ ਆਈ ਆਰ? ਸੇਵਾਦਾਰ ਵਜੋਂ ਧਾਰਮਿਕ ਸਜ਼ਾ ਪੂਰੀ ਕਰਨ ਤੋਂ ਬਾਅਦ ਅੱਜ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣਗੇ ਸੁਖਬੀਰ ਬਾਦਲ। ਕੜਾਹ ਪ੍ਰਸ਼ਾਦ ਦੀ ਦੇਗ ਉਪਰੰਤ ਕਰਵਾਉਣਗੇ ਅਰਦਾਸ। ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਨੇ ਲਗਾਈ ਸੀ ਸਜ਼ਾ। ਦਰਬਾਰ ਸਾਹਿਬ ਬਾਹਰ ਸੁਖਬੀਰ ਬਾਦਲ ਤੇ ਹੋਏ ਹਮਲੇ ਤੇ ਸੀਐਮ ਮਾਨ ਦਾ ਵੱਡਾ ਬਿਆਨ। ਬੋਲੇ, ਇਹ ਕਾਨੂੰਨ ਵਿਵਸਥਾ ਦਾ ਮਸਲਾ ਨਹੀਂ ਬਲਕਿ ਚੌੜਾ ਨੇ ਭਾਵਨਾਵਾਂ ਦੇ ਵਿੱਚ ਵਹਿ ਕੇ ਕੀਤਾ ਅਟੈਕ। ਐਸਜੀਪੀਸੀ ਤੇ ਸੀਸੀਟੀਵੀ ਨਾ ਦੇਣ ਦੇ ਵੀ ਲਗਾਏ ਇਲਜ਼ਾਮ। ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਕਾਂਗਰਸ ਨੇ ਇੱਕੀ ਉਮੀਦਵਾਰਾਂ ਦੀ ਪਹਿਲੀ ਲਿਸਟ ਕੀਤੀ ਜਾਰੀ। ਕੇਜਰੀਵਾਲ ਦੇ ਹਲਕੇ ਤੋਂ ਸਾਬਕਾ ਸੀਐਮ ਸ਼ੀਲਾ ਦੀਕਸ਼ਿਤ ਦੇ ਬੇਟੇ ਸੰਦੀਪ ਦੀਕਸ਼ਿਤ ਨੂੰ ਦਿੱਤੀ ਟਿਕਟ, ਤਾਂ ਬਾਦਲੀ ਤੋਂ ਪੰਜਾਬ ਕਾਂਗਰਸ ਇੰਚਾਰਜ ਦੇਵੇਂਦਰ ਯਾਦਵ ਲੜਨਗੇ ਚੋਣ। ਨਿਗਮ ਚੋਣਾਂ ਦੇ ਵਿੱਚ ਨਾਮਜ਼ਦਗੀਆਂ ਵਾਪਸ ਲੈਣ ਦਾ ਅੱਜ ਆਖਰੀ ਦਿਨ। ਪੰਜ ਨਿਗਮਾਂ ਦੇ ਲਈ ਕੁੱਲ ਬਾਈ ਸੌ ਇਕੱਤੀ ਉਮੀਦਵਾਰਾਂ ਨੇ ਭਰੇ ਪਰਚੇ। ਹਾਈ ਕੋਰਟ ਵੱਲੋਂ ਇਲੈਕਸ਼ਨ ਦੀ ਵੀਡੀਓਗ੍ਰਾਫੀ ਕਰਵਾਉਣ ਦੇ ਹੁਕਮ। ਮੂਸੇਵਾਲਾ ਕਤਲਕਾਂਡ ਨੂੰ ਲੈ ਕੇ ਅੱਜ ਮਾਨਸਾ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਥਾਰ, ਕਰੋਲਾ ਅਤੇ ਬਲੈਰੋ ਨੂੰ ਕੋਰਟ ਦੇ ਵਿੱਚ ਪੇਸ਼ ਕਰੇਗੀ ਪੁਲਿਸ। ਵਾਰਦਾਤ ਵਿੱਚ ਵਰਤੀ ਏ ਕੇ ਸੰਤਾਲੀ ਵੀ ਪੇਸ਼ ਕਰਨ ਦੇ ਨੇ ਹੁਕਮ। ਦਿਲੂਮੀਨਾਤੀ ਟੂਰ ਦੇ ਲਈ ਚੰਡੀਗੜ੍ਹ ਪਹੁੰਚੇ ਦਿਲਜੀਤ ਦੋਸਾਂਝ। ਮੋਹਾਲੀ ਏਅਰਪੋਰਟ ਤੇ ਫੈਨਸ ਨੇ ਕੀਤਾ welcome. ਕੱਲ ਸੈਕਟਰ ਚੌਂਤੀ ਦੇ ਵਿੱਚ ਹੋਵੇਗਾ ਕੰਸਰਟ। ਸ਼ੋਅ ਦੇ ਲਈ ਦਿਲਜੀਤ ਨੂੰ ਜਾਰੀ ਹੋ ਚੁੱਕੀਆਂ ਨੇ ਹਦਾਇਤਾਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਦਿੱਲੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਇੱਥੇ ਫਿਰ ਕਈ ਸਕੂਲਾਂ ਨੂੰ ਬੰਬ ਦੀ ਧਮਕੀ ਮਿਲੀ ਹੈ। ਈਮੇਲ ਭੇਜ ਕੇ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਧਮਕੀ ਵਾਲੀ ਈਮੇਲ ਦੇ ਵਿੱਚ ਅੱਜ ਤੇ ਕੱਲ ਯਾਨੀ ਕਿ ਤੇਰਾਂ ਤੇ ਚੌਦਾਂ ਦਸੰਬਰ ਦੀ ਤਾਰੀਖ ਦਾ ਜ਼ਿਕਰ ਕੀਤਾ ਗਿਆ ਹੈ। ਧਮਕੀ ਤੋਂ ਬਾਅਦ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਸਕੂਲ ਮੈਨੇਜਮੈਂਟ ਨੇ ਮਾਪਿਆਂ ਨੂੰ ਛੁੱਟੀ ਦਾ ਮੈਸੇਜ ਭੇਜਿਆ। ਪੁਲਿਸ ਨੇ ਸਰਚ ਆਪਰੇਸ਼ਨ ਵੀ ਚਲਾਉਣਾ ਸ਼ੁਰੂ ਕਰ ਦਿੱਤਾ ਹੈ। ਚਾਰ ਦਿਨ ਪਹਿਲਾਂ ਨੌਂ ਦਸੰਬਰ ਨੂੰ ਵੀ ਦਿੱਲੀ ਦੇ ਕਈ ਨਾਮੀ ਸਕੂਲਾਂ ਨੂੰ ਦਰਅਸਲ ਬੰਬ ਦੀ ਧਮਕੀ ਮਿਲੀ ਸੀ। ਹਾਲਾਂਕਿ ਉਸ ਵੇਲੇ ਧਮਕੀ ਮਿਲਦਿਆਂ ਹੀ ਬੱਚਿਆਂ ਨੂੰ ਸਕੂਲ ਤੋਂ ਘਰ ਭੇਜ ਦਿੱਤਾ ਗਿਆ ਸੀ। ਤਾਂ ਦਿੱਲੀ ਦੇ ਨਾਲ ਜੁੜੀ ਵੱਡੀ ਖਬਰ ਹੈ, ਜਿੱਥੇ ਕਿ ਮੁੜ ਤੋਂ ਕਈ ਸਕੂਲਾਂ ਨੂੰ ਬੰਬ ਮਿਲ ਬੰਬ ਦੀ ਧਮਕੀ ਮਿਲੀ ਹੈ। ਈਮੇਲ ਭੇਜ ਕੇ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਧਮਕੀ ਦਰਅਸਲ ਈਮੇਲ ਦੇ ਜ਼ਰੀਏ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿ ਅੱਜ ਤੇ ਕੱਲ ਯਾਨੀ ਕਿ ਤੇਰਾਂ ਤੇ ਚੌਦਾਂ ਦਸੰਬਰ ਦੀ ਤਾਰੀਖ ਦਾ ਜ਼ਿਕਰ ਕੀਤਾ ਗਿਆ। ਧਮਕੀ ਤੋਂ ਬਾਅਦ ਸਕੂਲਾਂ ਦੇ ਵਿੱਚ ਛੁੱਟੀ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਸਕੂਲ ਮੈਨੇਜਮੈਂਟ ਨੇ ਮਾਪਿਆਂ ਨੂੰ ਛੁੱਟੀ ਦਾ ਮੈਸੇਜ ਭੇਜਿਆ। ਤਾਂ ਜਿਵੇਂ ਹੀ ਜਾਣਕਾਰੀ ਪੁਲਿਸ ਤੱਕ ਪਹੁੰਚੀ ਤੇ ਪੁਲਿਸ ਦੇ ਮੁਲਾਜ਼ਮ ਹੀ ਅਧਿਕਾਰੀ ਮੌਕੇ ਤੇ ਸਕੂਲਾਂ ਦੇ ਵਿੱਚ ਪਹੁੰਚੇ, ਜਿਨ੍ਹਾਂ ਦੇ ਵੱਲੋਂ ਪੂਰਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਪੂਰੇ ਸਕੂਲ ਦੀ ਚੈਕਿੰਗ ਕੀਤੀ ਜਾ ਰਹੀ ਹੈ। ਦਰਅਸਲ ਚਾਰ ਦਿਨ ਪਹਿਲਾਂ ਵੀ ਨੌਂ ਦਸੰਬਰ ਨੂੰ ਦਿੱਲੀ ਦੇ ਕਈ ਨਾਮੀ ਸਕੂਲਾਂ ਨੂੰ ਬੰਬ ਦੀ ਧਮਕੀ ਮਿਲੀ ਸੀ। ਹਾਲਾਂਕਿ ਉਸ ਵੇਲੇ ਧਮਕੀ ਮਿਲਦਿਆਂ ਹੀ ਬੱਚਿਆਂ ਨੂੰ ਸਕੂਲ ਤੋਂ ਘਰ ਭੇਜ ਦਿੱਤਾ ਗਿਆ ਸੀਗਾ, ਕਿਉਂਕਿ ਆਪਣੇ ਆਪ ਦੇ ਵਿੱਚ ਖਬਰ ਹੋਰ ਵੀ ਜ਼ਿਆਦਾ ਸੰਵੇਦਨਸ਼ੀਲ ਹੋ ਜਾਂਦੀ ਹੈ ਜਦੋਂ ਸਕੂਲ ਦੇ ਵਿੱਚ ਇਸ ਤਰੀਕੇ ਦੇ ਨਾਲ ਬੰਬ ਦੀ ਧਮਕੀ ਮਿਲੇ। ਉਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਵੀ ਜੋ ਕਿ ਪੂਰੀ ਹਰਕਤ ਵਿੱਚ ਆ ਜਾਂਦੀਆਂ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਵੀ ਚਲਾਇਆ ਜਾ ਰਿਹਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੀਪਕ ਬਿਸ਼ਟ ਜੁੜੇ ਹੋਏ ਨੇ। ਦੀਪਕ, ਕੀ ਕੋ ਜਾਣਕਾਰੀ, ਕਦੋਂ ਇਹ ਈਮੇਲ ਆਉਂਦਾ ਹੈ, ਕਦੋਂ ਇਹ ਧਮਕੀ ਦਿੱਤੀ ਗਈ, ਫਿਲਹਾਲ ਕਿਸ ਤਰੀਕੇ ਦੀ ਅਪਡੇਟ?
देखिए, अभी जो हालात हैं सामान्य है, किसी तरह का कोई पैनिक सिचुएशन नहीं है। स्कूल की जो टीमें हैं वो पुलिस की टीम के साथ कोऑर्डिनेट कर रहे हैं कि सभी जगह स्टाफ चेकिंग कर रहा है, जो स्कूल के अंदर है चाहे स्कूल के बाहर हो, बसें हो, उन सबकी चेकिंग की जा रही है। जो डिस्पोजल टीम होती है, बॉम्ब डिस्पोजल टीम, वो बॉम्ब स्क्वाड वो यहाँ पर पहुंचा हुआ है। और सबसे अहम चीज यही कि हर बार जो जिले का बॉम्ब स्क्वाड होता है वो इन्वेस्टिगेशन करता है। डॉग स्क्वाड को यहाँ पर लाया गया है कई स्कूलों में और चेकिंग की जा रही है। हालांकि अभी तक इस तरह की स्थिति नहीं है कि कोई पैनिक सिचुएशन हो, क्योंकि पहले भी इससे पहले भी हमने देखा था चालीस स्कूलों को इसी हफ्ते धमकी दी गई थी ईमेल के जरिए। ये ईमेल रात को बारह बजकर चौवन मिनट पर जनरेट किया गया है। उसके बाद सभी स्कूलों को एक साथ भेजा गया है। अभी हालांकि अभी शुरुआती दौर में कुछ स्कूल्स हैं जहां से उनको पता चला है पुलिस और फायर की टीम को, जिसके बाद अब धीरे धीरे जैसे स्कूल खुलने का समय है सुबह और स्कूल के एडमिन को भी पता चल पाएगा कि इस तरह की धमकी, खासतौर से इस बार तेरह और चौदह दिसंबर का जिक्र ईमेल के जरिए किया गया है जो धमकी दी गई है। हालांकि पुलिस का कहना है कि कोई पैनिक सिचुएशन नहीं है, हालात सामान्य बने हुए हैं। अभिभावकों और बच्चों को सामान्य रखने की कोशिश यहाँ पर हमेशा की तरह पुलिस की टीम के द्वारा की जा रही है और चेकिंग इस बार की जो है सभी स्कूलों में जैसे जैसे कॉल्स मिलती जाएगी वैसे ही चेकिंग के साथ भेजा जा रहा है।
ਆ ਦੀਪਕ, ਇਹ ਸਾਫ਼ ਹੋ ਸਕਿਆ ਕਿ ਕੁੱਲ ਕਿੰਨੇ ਸਕੂਲ ਨੇ, ਕਿੰਨੇ ਸਕੂਲਾਂ ਨੂੰ ਇਹ ਧਮਕੀ ਭਰੀ ਈਮੇਲ ਕੀਤੀ ਗਈ ਹੈ?
देखिए, अभी शुरुआती दौर में जो चार से पांच स्कूलों का अभी तक पुलिस और फायर की टीम को पता चला है और जैसे ही स्कूल खुलते जाएंगे तो उसके बाद, क्योंकि सुबह का टाइमिंग है, आठ बजे तक स्कूल खुलते हैं, नौ बजे तक खुलते हैं, तो एडमिनिस्ट्रेशन जैसे जैसे स्कूल में आएगा तो उसे उसी हिसाब से मैसेज का पता चल पाएगा कि उनको भी क्या इस तरह की ईमेल है या नहीं। पिछली बार हमने देखा था चालीस स्कूल थे, लेकिन इस बार तकरीबन कह सकते हैं कि इतने स्कूलों को नहीं है, लेकिन फिर भी अभी क्योंकि कयास है वो कितने स्कूलों को मिलेगी ये कहना मुश्किल होगा, लेकिन फिलहाल शुरुआती दौर में छह से सात स्कूल तो सामने आ चुके हैं।
ਆ ਠੀਕ ਹੈ ਦੀਪਕ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਦਿੱਲੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ ਇੱਥੇ ਕਿ ਕਈ ਸਕੂਲਾਂ ਨੂੰ ਮੁੜ ਤੋਂ ਬੰਬ ਦੀ ਧਮਕੀ ਮਿਲੀ ਹੈ। ਈਮੇਲ ਭੇਜ ਕੇ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਸ ਦੇ ਵਿੱਚ ਅੱਜ ਤੇ ਕੱਲ ਯਾਨੀ ਕਿ ਤੇਰਾਂ ਤੇ ਚੌਦਾਂ ਦਸੰਬਰ ਦੀ ਤਾਰੀਖ ਦਾ ਈਮੇਲ ਦੇ ਵਿੱਚ ਜ਼ਿਕਰ ਕੀਤਾ ਗਿਆ। ਧਮਕੀ ਤੋਂ ਬਾਅਦ ਸਕੂਲਾਂ ਦੇ ਵਿੱਚ ਛੁੱਟੀ ਦਾ ਵੀ ਐਲਾਨ ਕਰ ਦਿੱਤਾ ਗਿਆ। ਸਕੂਲ ਮੈਨੇਜਮੈਂਟ ਨੇ ਮਾਪਿਆਂ ਨੂੰ ਛੁੱਟੀ ਦਾ ਮੈਸੇਜ ਭੇਜ ਦਿੱਤਾ। ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਖਨੌਰੀ ਬਾਰਡਰ ਤੇ ਅਠਾਰਾਂ ਦਿਨਾਂ ਤੋਂ ਮਰਨ ਵਰਤੇ ਬੈਠੇ ਹੋਏ ਨੇ ਜਗਜੀਤ ਸਿੰਘ ਡੱਲੇਵਾਲ। ਭੁੱਖ ਹੜਤਾਲ ਦੇ ਕਾਰਨ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ। ਖਨੌਰੀ ਬਾਰਡਰ ਤੇ ਅੱਜ ਡੱਲੇਵਾਲ ਨੂੰ ਐਸਕੇਐਮ ਦੇ ਲੀਡਰ ਮਿਲਣਗੇ। ਰਾਕੇਸ਼ ਟਿਕੈਤ, ਹਰਿੰਦਰ ਲੱਖੋਵਾਲ ਤੇ ਸ਼ਾਦੀਪੁਰ ਖਨੌਰੀ ਬਾਰਡਰ ਪਹੁੰਚਣਗੇ। ਦੁਪਹਿਰ ਇੱਕ ਵਜੇ ਦੇ ਕਰੀਬ ਡੱਲੇਵਾਲ ਦੇ ਨਾਲ ਮੁਲਾਕਾਤ ਕਰਨਗੇ। ਮੁਲਾਕਾਤ ਕਰਕੇ ਉਹਨਾਂ ਦਾ ਹਾਲ ਜਾਣਨਗੇ। ਐਮਐਸਪੀ ਗਰੰਟੀ ਕਾਨੂੰਨ ਹੀ ਸਾਡੀ ਮੰਗ ਹੈ। ਤੇ ਇਸ ਦੇ ਵਿਚਾਲੇ ਰਾਕੇਸ਼ ਟਿਕੈਤ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਹੀ ਸਾਡੀ ਮੰਗ ਹੈ, ਸਰਕਾਰ ਮੁੜ ਤੋਂ ਕਿਸਾਨਾਂ ਦੇ ਨਾਲ ਗੱਲਬਾਤ ਕਰੇ। ਅਸੀਂ ਵੱਖਰੇ ਹੋ ਕੇ ਮਾਰ ਖਾਧੀ, ਹੁਣ ਇਕੱਠੇ ਹੋਣ ਦੀ ਲੋੜ ਹੈ। ਤਾਂ ਹਰਿੰਦਰ ਲੱਖੋਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵੱਖਰੇ ਹੋ ਕੇ ਮਾਰ ਖਾਧੀ ਹੈ ਤੇ ਹੁਣ ਇਕੱਠੇ ਹੋਣ ਦੀ ਲੋੜ ਹੈ, ਅਸੀਂ ਆਪਣੇ ਲੀਡਰ ਨੂੰ ਮਰਨ ਨਹੀਂ ਦੇਵਾਂਗੇ। ਉਗਰਾਹਾਂ ਨੇ ਵੀ ਇਕੱਠੇ ਹੋਣ ਦੀ ਵਕਾਲਤ ਕੀਤੀ ਹੈ। ਤੇ ਕਿਤੇ ਨਾ ਕਿਤੇ ਹੁਣ ਸਾਰੇ ਕਿਸਾਨ ਆਗੂ, ਕਿਸਾਨ ਮੋਰਚਾ ਜੋ ਕਿ ਇਕਜੁੱਟ ਹੁੰਦਾ ਹੋਇਆ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਕੀ ਕੁਝ ਜਾਣਕਾਰੀ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰੀਏ ਤਾਂ ਕਿਹੜੇ-ਕਿਹੜੇ ਆਗੂ ਜੋ ਕਿ ਅੱਜ ਖਨੌਰੀ ਬਾਰਡਰ ਤੇ ਪਹੁੰਚ ਰਹੇ ਨੇ, ਜਿਨ੍ਹਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਿਆ ਜਾਵੇਗਾ?
ਬਿਲਕੁਲ ਪਰਮਿੰਦਰ, ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਕਿਤੇ ਨਾ ਕਿਤੇ ਹੁਣ ਸੁਨੇਹਾ ਜਿਹੜਾ ਹੈਗਾ ਇੱਕ ਹੋਣ ਦਾ ਦੇ ਰਹੀਆਂ ਨੇ, ਕਿਉਂਕਿ ਉਹਨੇ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਅੱਗੇ ਜਿਹੜਾ ਮੰਗਾਂ ਨੇ ਉਹ ਪਾਸ ਵੀ ਕੇਂਦਰ ਨੇ ਕਰਨੀਆਂ ਨੇ। ਤਾਂ ਲੜਾਈ ਕਿਤੇ ਨਾ ਕਿਤੇ ਕਿਸਾਨਾਂ ਦੀ ਜਿਹੜੀ ਕਹਿ ਰਹੇ ਨੇ ਉਹ ਇੱਕ ਆ, ਜਿਹਦੇ ਕਾਰਨ ਸਾਰੇ ਕਿਸਾਨ ਜਥੇਬੰਦੀਆਂ ਇੱਕ ਹੋਣ ਦਾ ਹੁਣ ਸੰਦੇਸ਼ ਦੇ ਰਹੀਆਂ ਨੇ। ਤਾਂ ਅਠਾਰਾਂ ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਤੇ ਕਾਫੀ ਜ਼ਿਆਦਾ ਹਾਲਤ ਜਿਹੜੀ ਹੈਗੀ ਆ ਨਾਜ਼ੁਕ ਹੋ ਰਹੀ ਆ। ਡਾਕਟਰ ਕਾਫੀ ਜ਼ਿਆਦਾ ਹਾਲਾਤ ਖਰਾਬ ਦੱਸ ਰਹੇ ਨੇ, ਜਿਸ ਨੂੰ ਲੈ ਕੇ ਹੁਣ ਕਿਸਾਨ ਜਿਹੜੇ ਹੈਗੇ ਨੇ ਐਸਕੇਐਮ ਦੇ ਲੀਡਰ ਹੈਗੇ ਨੇ, ਚਾਹੇ ਰਕੇਸ਼ ਟਿਕੈਤ ਹੋਣ ਚਾਹੇ ਹੋਰ ਉਹਨਾਂ ਦੇ ਨਾਲ ਜਿਹੜੇ ਸੀਨੀਅਰ ਲੀਡਰ ਹੈਗੇ ਨੇ, ਅੱਜ ਵੀ ਉਹ ਉੱਥੇ ਉਹਨਾਂ ਦਾ ਪਤਾ ਲੈਣ ਦੇ ਲਈ ਪਹੁੰਚਣਗੇ, ਹਾਲ ਚਾਲ ਜਾਣਨ ਦੇ ਲਈ ਪਹੁੰਚਣਗੇ ਤੇ ਫਿਰ ਕੋਈ ਰਣਨੀਤੀ ਵੀ ਜਿਹੜੀ ਹੈਗੀ ਆ ਅਗਲੀ ਤੈਅ ਹੋ ਸਕਦੀ ਹੈ, ਕਿਉਂਕਿ ਜਦੋਂ ਇੱਕ ਤਰੀਕੇ ਦੇ ਨਾਲ ਉੱਥੇ ਉਹ ਉਹਨਾਂ ਦਾ ਹਾਲ ਚਾਲ ਪਹੁੰਚਣ ਦੇ ਲਈ ਪਹੁੰਚ ਰਹੇ ਨੇ ਤਾਂ ਉੱਥੇ ਕਿਤੇ ਨਾ ਕਿਤੇ ਅੰਦੋਲਨ ਦੇ ਵਿੱਚ ਇਕੱਠੇ ਵੀ ਦੁਬਾਰਾ ਹੋਣ ਦੇ ਜਿਹੜੇ ਸੁਨੇਹੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਜੋਗਿੰਦਰ ਉਗਰਾਹਾਂ ਜਿਹੜੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਹੈਗੀ ਆ ਪੰਜਾਬ ਦੀ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜਦੋਂ ਸਾਡੀ ਲੜਾਈ ਇੱਕ ਆ ਤਾਂ ਅਸੀਂ ਇੱਕ ਮੰਚ ਦੇ ਉੱਪਰ ਅਗਰ ਪਹਿਲਾਂ ਦਿੱਲੀ ਵਾਂਗ ਇਕੱਠੇ ਹੋ ਕੇ ਚੱਲੀਏ ਤਾਂ ਇਹ ਲੜਾਈ ਸ਼ਾਇਦ ਜਿਹੜੀ ਹੈਗੀ ਜਿੱਤਣ ਦੇ ਵਿੱਚ ਆਸਾਨੀ ਹੋਵੇਗੀ।
ਹੂੰ
ਤਾਂ ਅਲੱਗ-ਅਲੱਗ ਜਥੇਬੰਦੀਆਂ ਦੇ ਵੱਲੋਂ ਬਿਆਨ ਉਹੀ ਨੇ। ਤਾਂ ਅੱਜ ਉੱਥੇ ਰਕੇਸ਼ ਟਿਕੈਤ ਨਹੀਂ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਹੋਰ ਸੀਨੀਅਰ ਆਗੂ ਹੋਣੇ ਤੇ ਉਸੇ ਤਰੀਕੇ ਨੂੰ ਲੈ ਕੇ ਹੁਣ ਅੱਗੇ ਵੀ ਜਿਹੜੀ ਹੈਗੀ ਆ ਇਕੱਠੇ ਹੋ ਕੇ ਰਣਨੀਤੀਆਂ ਹੋਰ ਬਣਾਈਆਂ ਜਾ ਸਕਦੀਆਂ ਨੇ।
ਜੀ
ਤਾਂ ਸਿਹਤ ਕਾਫੀ ਜਿਹੜੀ ਹੈਗੀ ਆ ਖਰਾਬ ਆ, ਲਗਾਤਾਰ ਉਹਨਾਂ ਦਾ ਵਜ਼ਨ ਘਟ ਰਿਹਾ, ਬਾਰਾਂ ਕਿਲੋ ਦੇ ਲਗਭਗ ਵਜ਼ਨ ਘਟ ਰਿਹਾ ਉਹਨਾਂ ਦਾ।
ਹੂੰ
ਤੇ ਪਹਿਲਾਂ ਉਹ ਵੇਟ ਕਰ ਵੀ ਲੈਂਦੇ ਸੀ ਡਾਕਟਰ ਉਹਨਾਂ ਦਾ ਖੜੇ ਕਰਕੇ, ਪਰ ਹੁਣ ਪਿਛਲੇ ਤਿੰਨ ਦਿਨਾਂ ਤੋਂ ਉਹਨਾਂ ਦਾ ਬਾਡੀ ਦਾ weight ਵੀ ਨਹੀਂ ਹੋ ਰਿਹਾ, ਉਹਨਾਂ ਤੋਂ ਖੜੇ ਵੀ ਨਹੀਂ ਹੋਇਆ ਜਾ ਰਿਹਾ ਆਪਣੇ ਪੈਰਾਂ ਦੇ ਵਿੱਚ, ਜਿਹਦੇ ਕਾਰਨ ਬਾਡੀ weight ਵੀ ਨਹੀਂ ਹੋ ਰਿਹਾ।
ਹੂੰ
ਤਾਂ ਹਾਲਾਤ ਲਗਾਤਾਰ ਨਾਜ਼ੁਕ ਹੁੰਦੇ ਜਾ ਰਹੇ ਨੇ ਤੇ ਹੁਣ ਕਿਸਾਨ ਵੀ ਇਕੱਠੇ ਹੋਣ ਦੀ ਜਿਹੜੀ ਆ ਹਮਾਇਤ ਕਰਦੇ ਨਜ਼ਰ ਆ ਰਹੇ ਨੇ। ਜੀ ਪਰਮਿੰਦਰ।
ਜੀ ਠੀਕ ਹੈ, ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਖਨੌਰੀ ਬਾਰਡਰ ਤੇ ਅਠਾਰਾਂ ਦਿਨਾਂ ਤੋਂ ਲਗਾਤਾਰ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ, ਭੁੱਖ ਹੜਤਾਲ ਦੇ ਕਾਰਨ ਡੱਲੇਵਾਲ ਦੀ ਸਿਹਤ ਵੀ ਲਗਾਤਾਰ ਵਿਗੜ ਰਹੀ ਹੈ ਤੇ ਇਸ ਦੇ ਵਿਚਾਲੇ ਖਨੌਰੀ ਬਾਰਡਰ ਤੇ ਅੱਜ ਡੱਲੇਵਾਲ ਨੂੰ ਮਿਲਣ ਦੇ ਲਈ ਐਸਕੇਐਮ ਲੀਡਰ ਪਹੁੰਚਣਗੇ, ਜਿਨ੍ਹਾਂ ਦੇ ਵਿੱਚ ਰਾਕੇਸ਼ ਟਿਕੈਤ, ਹਰਿੰਦਰ ਲੱਖੋਵਾਲ ਤੇ ਸ਼ਾਦੀਪੁਰ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਇਹਨਾਂ ਆਗੂਆਂ ਦੇ ਵੱਲੋਂ ਖਨੌਰੀ ਬਾਰਡਰ ਤੇ ਪਹੁੰਚ ਕੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਿਆ ਜਾਵੇਗਾ।
ਦੇਖੋ, ਅਸੀਂ ਤਾਂ ਉਸ ਦਿਨ ਤੋਂ ਜਾਰੀ ਹੈ, ਸਾਡੀ ਕੋਸ਼ਿਸ਼ ਜਾਰੀ ਹੈ ਵੀ ਇਕੱਠੇ ਹੋ ਭਾਈ। ਫਿਰ ਵੀ ਆਪਾਂ, ਕਿਉਂਕਿ ਹੁਣ ਜਿਹੜੇ ਨਵੇਂ ਕਾਨੂੰਨ ਆ ਰਹੇ ਨੇ, ਕਾਨੂੰਨਾਂ ਨੂੰ ਹੁਣ ਚੋਰ ਮੋਹਰੇ ਆਈਆਂ, ਨਵੀਂ ਸਰਕਾਰ ਨੇ ਨਵਾਂ ਡਰਾਫਟ ਸਟੇਟ ਗਵਰਨਮੈਂਟਾਂ ਨੂੰ ਭੇਜਿਆ, ਉਹ ਮੁੜ ਕੇ ਉਹ ਕਾਨੂੰਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਉਹਨਾਂ ਦੀ ਤਿਆਰੀ ਹੈ। ਅਸੀਂ ਉਹਨਾਂ ਨੂੰ ਪੜ੍ਹ ਪੁੜ੍ਹ ਕੇ ਢਾਂਚੇ ਦਾ ਅਸੀਂ ਵੀ ਵਿਚਾਰ ਰਹੇ ਹਾਂ ਤੇ ਸਾਨੂੰ ਤਾਂ ਸਾਰਿਆਂ ਨੂੰ ਇੱਕ ਵਾਰੀ ਫਿਰ ਇਕੱਠੇ ਹੋਣਾ ਪੈਣਾ। ਉਹ ਵੀ ਤਾਂ ਸਾਨੂੰ ਨਹੀਂ ਤਾਂ ਸਾਨੂੰ ਇਕੱਲੇ ਇਕੱਲੇ ਨੂੰ ਕੁੱਟ ਕੇ ਸਰਕਾਰ ਨੇ ਪਹਿਲਾਂ ਵਾਂਗੂ ਭਜਾ ਦੇਣਾ। ਕੋਈ ਜਥੇਬੰਦੀ ਇਕੱਲੇ ਨਹੀਂ ਜਿੱਤ ਸਕਦੀ, ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਇਹਦੇ ਵਾਸਤੇ ਵਿਚਾਰ ਕਰਨਾ। ਦੇਖੋ, ਜਿਹੜੀ ਸਰਕਾਰ ਨੇ ਉਹਨਾਂ ਦੇ ਮਰਨ ਵਰਤ ਰੱਖਣ ਤੋਂ ਬਾਅਦ ਜਿਹੜੀ ਚੁੱਪੀ ਧਾਰੀ ਹੋਈ ਹੈ ਸਰਕਾਰ ਦੀ, ਇਹ ਬਹੁਤ ਗਲਤ ਆ। ਉਹਨਾਂ ਨਾਲ ਗੱਲਬਾਤ ਤੋਰਨੀ ਚਾਹੀਦੀ ਹੈ ਤੇ ਉਹਨਾਂ ਦੀ ਜਥੇਬੰਦੀ ਨਾਲ ਗੱਲਬਾਤ ਚਾਹੀਦੀ ਹੈ, ਉਹਨਾਂ ਦੇ ਫੋਰਮ ਨਾਲ ਗੱਲ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਸਾਡੇ ਸੰਘਰਸ਼ੀ ਜਾਂ ਕੋਈ ਆਗੂ ਹੈ, ਉਹਦੀ ਜੇ ਸਿਹਤ ਦੇ ਵਿੱਚ ਕੋਈ ਵਿਗਾੜ ਪੈਂਦਾ ਤਾਂ ਸਰਕਾਰ ਨੂੰ ਵੀ ਕੇਅਰ ਕਰਨੀ ਚਾਹੀਦੀ। ਬਿਲਕੁਲ, ਮੈਂ ਕਹਿੰਦਾ ਸਰਕਾਰ ਨੇ ਜਿਹੜੀ ਇਗਨੋਰ ਕੀਤੀ ਹੈ, ਇਹ ਨਿੰਦਣਯੋਗ ਆ।
ਰੁਖ ਕਰਾਂਗੇ ਦਿਲਜੀਤ ਦੋਸਾਂਝ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਚੰਡੀਗੜ੍ਹ ਦੇ ਵਿੱਚ ਦਿਲਜੀਤ ਦੇ ਲਾਈਵ ਕੰਸਰਟ ਦਾ ਮਾਮਲਾ ਹਾਈ ਕੋਰਟ ਪਹੁੰਚ ਚੁੱਕਾ ਹੈ। ਸੈਕਟਰ ਚੌਂਤੀ ਦੇ ਵਿੱਚ ਹੋਣ ਵਾਲੇ ਕੰਸਰਟ ਨੂੰ ਲੈ ਕੇ ਆਪ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ। ਪਟੀਸ਼ਨ ਦੇ ਵਿੱਚ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਪਟੀਸ਼ਨ 'ਚ ਦਰਅਸਲ ਸੈਕਟਰ ਚੌਂਤੀ ਦੇ ਨੇੜੇ ਰਹਿਣ ਵਾਲੇ ਲੋਕਾਂ ਤੇ ਦੁਕਾਨਦਾਰਾਂ ਨੂੰ ਹੋਣ ਵਾਲੀ ਪਰੇਸ਼ਾਨੀ ਦਾ ਜ਼ਿਕਰ ਕੀਤਾ ਗਿਆ। ਐਡਵੋਕੇਟ ਰਣਜੀਤ ਸਿੰਘ ਨੇ ਇਹ ਪਟੀਸ਼ਨ ਦਾਇਰ ਕੀਤੀ ਹੈ। ਪਟੀਸ਼ਨ ਦੇ ਰਾਹੀਂ ਕੰਸਰਟ ਤੋਂ ਪਹਿਲਾਂ ਟ੍ਰੈਫਿਕ ਮੈਨੇਜਮੈਂਟ, ਭੀੜ ਨੂੰ ਕੰਟਰੋਲ ਕਰਨ ਨੂੰ ਲੈ ਕੇ ਰਿਪੋਰਟ ਮੰਗੀ ਗਈ ਹੈ। ਰਿਪੋਰਟ ਨਾ ਮਿਲਣ ਤੱਕ ਕੰਸਰਟ ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ ਹੈ। ਕੰਸਰਟ ਦੀ ਥਾਂ ਵੀ ਬਦਲਣ ਦੀ ਮੰਗ ਕੀਤੀ ਗਈ ਹੈ। ਦਰਅਸਲ ਕੱਲ ਸੈਕਟਰ ਚੌਂਤੀ ਦੇ ਵਿੱਚ ਦਿਲਜੀਤ ਦੋਸਾਂਝ ਦਾ ਲਾਈਵ ਕੰਸਰਟ ਹੋਣ ਜਾ ਰਿਹਾ ਹੈ। ਲਾਈਵ ਸ਼ੋਅ ਦੇ ਚੱਲਦਿਆਂ ਦਿਲਜੀਤ ਦੋਸਾਂਝ ਕੱਲ ਰਾਤੀ ਚੰਡੀਗੜ੍ਹ ਪਹੁੰਚੇ ਸੀ ਪਹੁੰਚੇ ਸਨ। ਏਅਰਪੋਰਟ ਦੀਆਂ ਤੁਹਾਨੂੰ ਚੰਡੀਗੜ੍ਹ ਏਅਰਪੋਰਟ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਜਦੋਂ ਉਹਨਾਂ ਦੀ ਚੰਡੀਗੜ੍ਹ ਦੇ ਵਿੱਚ ਐਂਟਰੀ ਹੋਈ ਤਾਂ ਇਸ ਦੇ ਵਿਚਾਲੇ ਜਿੱਥੇ ਕਿ ਕੱਲ ਲਾਈਵ ਕੰਸਰਟ ਹੋਣ ਜਾ ਰਿਹਾ ਸੈਕਟਰ ਚੌਂਤੀ ਦੇ ਵਿੱਚ ਦਿਲਜੀਤ ਦੋਸਾਂਝ ਦਾ, ਤੇ ਪੂਰਾ ਮਾਮਲਾ ਜੋ ਕਿ ਹੁਣ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਹੈ। ਸੈਕਟਰ ਚੌਂਤੀ ਦੇ ਵਿੱਚ ਹੋਣ ਵਾਲੇ ਕੰਸਰਟ ਨੂੰ ਲੈ ਕੇ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਵਿਸਤਾਰ ਦੇ ਨਾਲ ਜਾਣਨਾ ਚਾਹਾਂਗੇ ਆਖਿਰਕਾਰ ਇਹ ਪਟੀਸ਼ਨ ਹੈ ਕੀ ਤੇ ਮੰਗ ਕੀ ਕੀਤੀ ਗਈ ਹੈ ਇਸ ਦੇ ਜ਼ਰੀਏ?
ਦੇਖੋ, ਪਹਿਲਾਂ ਇਸ ਪਟੀਸ਼ਨ ਤੋਂ ਪਹਿਲਾਂ ਆਪਾਂ ਕਰਨ ਔਜਲਾ ਦੇ ਸ਼ੋਅ ਦਾ ਜ਼ਿਕਰ ਕਰਨਾ ਜ਼ਰੂਰੀ ਹੋ ਜਾਂਦਾ ਹੈ ਕਿ ਕਰਨ ਔਜਲੇ ਦਾ ਸ਼ੋਅ ਚੌਂਤੀ ਚੌਂਤੀ ਸੈਕਟਰ ਹੁੰਦਾ ਹੈ ਔਰ ਉਸ ਤੋਂ ਬਾਅਦ ਕਈ ਲੋਕਾਂ ਨੇ ਜਾਂ ਕਈ ਜਗ੍ਹਾ ਇਹ ਚਰਚਾ ਚੱਲੀ ਕਿ ਸ਼ਹਿਰ ਦੇ ਸੈਂਟਰ ਦੇ ਵਿੱਚ ਜੇ ਇਸ ਲੈਵਲ ਦਾ, ਵੱਡੇ ਲੈਵਲ ਦਾ ਸ਼ੋਅ ਹੁੰਦਾ ਤਾਂ ਸ਼ਹਿਰ ਵਾਸੀਆਂ ਨੂੰ ਟ੍ਰੈਫਿਕ ਜਾਮ ਤੋਂ ਜੂਝਣਾ ਪੈਂਦਾ ਹੈ।
ਹੂੰ
ਆਸ-ਪਾਸ ਦੀ ਜਿਹੜੀ ਮਾਰਕੀਟ ਹੈ, ਲੋਕ ਹੈ, ਸੈਕਟਰ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਹੁਣ ਦਿਲਜੀਤ ਦੋਸਾਂਝ ਦਾ ਸ਼ੋਅ ਜਿਹੜਾ ਚੌਦਾਂ ਨੂੰ ਹੋਣ ਵਾਲਾ ਹੈ, ਉਸ ਤੋਂ ਪਹਿਲਾਂ ਐਡਵੋਕੇਟ ਰਣਜੀਤ ਸਿੰਘ ਜਿਹੜੇ ਸੈਕਟਰ ਤੇਈ 'ਚ ਰਹਿੰਦੇ ਨੇ, ਚੌਂਤੀ ਦੇ ਨੇੜੇ ਹੀ ਪੈਂਦਾ ਹੈ ਬਿਲਕੁਲ ਜੇ ਤੇਈ ਆਪਾਂ ਗੱਲ ਕਰੀਏ, ਉਹਨਾਂ ਨੇ ਪਟੀਸ਼ਨ ਦਾਖਲ ਕਰਤੀ ਹੈ।
ਹੂੰ
ਉਹਨਾਂ ਨੇ ਕਿਹਾ ਕਿ ਜੇ ਐਡਾ ਵੱਡਾ ਸ਼ੋਅ ਇੱਕ ਸ਼ਹਿਰ ਦੇ ਸੈਂਟਰ ਵਿੱਚ ਕਰਨਾ ਹੈ ਤਾਂ ਉਹਦੀ ਟ੍ਰੈਫਿਕ ਮੈਨੇਜਮੈਂਟ, ਰੂਟ ਪਲਾਨ, ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਐਦਾਂ ਦੀ ਇੱਕ ਰਿਪੋਰਟ ਪ੍ਰਸ਼ਾਸਨ ਤੋਂ ਮੰਗੀ ਜਾਵੇ, ਉਸ ਤੋਂ ਬਾਅਦ ਹੀ ਇਜਾਜ਼ਤ ਦਿੱਤੀ ਜਾਵੇ ਕਿ ਪ੍ਰੋਪਰ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਹੂੰ
ਕਿਉਂਕਿ ਉਸ ਪਟੀਸ਼ਨ ਵਿੱਚ ਸਾਫ਼ ਕਿਹਾ ਗਿਆ ਕਿ ਆਸ-ਪਾਸ ਦੇ ਜਿਹੜੇ ਸੈਕਟਰਸ ਨੇ, ਚੌਂਤੀ ਦੇ ਸਾਹਮਣੇ ਮਾਰਕੀਟ ਬਹੁਤ ਵੱਡੀ ਹੈ, ਚੌਂਤੀ ਸੈਕਟਰ ਬਹੁਤ ਵੱਡਾ ਹੈ, ਆਸ-ਪਾਸ ਬਾਈ, ਤੇਈ ਔਰ ਚੌਂਤੀ, ਪੈਂਤੀ, ਇਹ ਰੂਟ ਜਿਹੜਾ ਹੈ ਇਹ ਪੂਰਾ ਟ੍ਰੈਫਿਕ ਜਾਮ ਹੋ ਜਾਂਦਾ ਹੈ, ਪਹਿਲਾਂ ਤੋਂ ਲਾਈਨਾਂ ਲੱਗਣੀ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇਹਨੂੰ ਲੈ ਕੇ ਇੱਕ ਡਿਟੇਲ ਰਿਪੋਰਟ ਮੰਗੀ ਗਈ ਹੈ ਵੀ ਕੋਰਟ ਇੱਕ ਰਿਪੋਰਟ ਮੰਗੇ ਕਿ ਟ੍ਰੈਫਿਕ ਮੈਨੇਜਮੈਂਟ ਪਲਾਨ ਕੀ ਹੈ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਜੇ ਤਾਂ ਕੋਈ ਐਦਾਂ ਦਾ ਰੂਟ ਪਲਾਨ ਨਹੀਂ ਹੈ ਜਾਂ ਨਹੀਂ ਕਰ ਸਕਦਾ ਤਾਂ ਫਿਰ ਇਹਦੀ ਇਹਨੂੰ ਹਰ ਸ਼ੋਅ ਨੂੰ ਰੱਦ ਵੀ ਕੀਤਾ ਜਾਵੇ। ਕਿਉਂਕਿ ਪਹਿਲਾਂ ਸ਼ੋਅ ਨੂੰ ਚੇਂਜ ਕਰਨ ਦੇ ਵੀ ਮੰਗ, ਜਿੱਦਾਂ ਇੱਕ ਬੀਜੇਪੀ ਦਾ ਪ੍ਰਤੀਨਿਧੀ ਮੰਡਲ ਮਿਲਿਆ ਸੀ, ਲੋਕ ਮਿਲੇ ਸੀਗੇ ਪ੍ਰਸ਼ਾਸਨ ਨੂੰ ਕਿ ਸੈਕਟਰ ਚੌਂਤੀ ਤੋਂ ਪੱਚੀ ਕੀਤਾ ਜਾਵੇ ਕਿਉਂਕਿ ਪੱਚੀ ਆਊਟਰ 'ਚ ਪੈ ਪੈ ਜਾਂਦਾ।
ਜੀ ਹੂੰ
ਲੇਕਿਨ ਹੁਣ ਪਟੀਸ਼ਨ ਹਾਈ ਕੋਰਟ ਵਿੱਚ ਪਹੁੰਚੀ ਹੈ, ਜਦੋਂ ਮਾਮਲਾ ਹਾਈ ਕੋਰਟ ਵਿੱਚ ਪਹੁੰਚੇ ਤਾਂ ਦੇਖਣਾ ਹੋਏਗਾ ਕਿ ਅੱਜ ਸੁਣਵਾਈ ਕੀ ਰਹਿੰਦੀ ਹੈ, ਕੋਰਟ ਕਿਆ ਕੋਈ ਰੁਖ ਅਖਤਿਆਰ ਕਰਦਾ ਹੈ।
ਜੀ ਹਾਂ, ਠੀਕ ਹੈ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਦਿਲਜੀਤ ਦੋਸਾਂਝ ਦੇ ਲਾਈਵ ਕੰਸਰਟ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਇੱਥੇ ਕਿ ਕੱਲ ਸੈਕਟਰ ਚੌਂਤੀ ਦੇ ਵਿੱਚ ਦਿਲਜੀਤ ਦੋਸਾਂਝ ਦਾ ਸ਼ੋਅ ਹੋਣ ਜਾ ਰਿਹਾ ਹੈ, ਤਾਂ ਇਸ ਦੇ ਵਿਚਾਲੇ ਪੂਰਾ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਹੈ। ਹਾਈ ਕੋਰਟ ਦੇ ਵਿੱਚ ਅੱਜ ਇਸ ਪਟੀਸ਼ਨ ਨੂੰ ਲੈ ਕੇ ਸੁਣਵਾਈ ਹੋਵੇਗੀ। ਦਰਅਸਲ ਇਸ ਪਟੀਸ਼ਨ ਦੇ ਜ਼ਰੀਏ ਮੰਗ ਕੀਤੀ ਗਈ ਹੈ ਕਿ ਜੋ ਵੈਨਿਊ ਹੈ ਇਸ ਲਾਈਵ ਸ਼ੋਅ ਦਾ, ਉਸ ਨੂੰ ਬਦਲਿਆ ਜਾਵੇ, ਉਸ ਨੂੰ ਚੇਂਜ ਕੀਤਾ ਜਾਵੇ।